ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਦੇ ਭਾਮੀਆਂ ਕਲਾਂ ਨੇੜੇ ਗ੍ਰੀਨ ਸਿਟੀ ਖਾਲੀ ਪਲਾਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਲੜਕੀ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਹੈ। ਮ੍ਰਿਤਕਾ ਦੇ ਗਲੇ ਤੇ ਸੱਟ ਦਾ ਨਿਸ਼ਾਨ ਹੈ। ਬੀਤੇ ਦਿਨੀ ਉਹ ਆਪਣੇ ਘਰ ਤੋਂ ਸਕੂਲ ਪੇਪਰ ਦੇਣ ਦੇ ਲਈ ਗਈ ਸੀ। 11ਵੀਂ ਜਮਾਤ ਦੀ ਵਿਦਿਆਰਥਣ ਦੱਸੀ ਜਾ ਰਹੀ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਫੋਰੈਂਸਿਕ ਟੀਮਾਂ ਨੂੰ ਸੱਦਿਆ ਗਿਆ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਖਾਲੀ ਪਲਾਟ 'ਚੋਂ ਲਾਸ਼ ਮਿਲਣ ਤੋਂ ਬਾਅਦ ਇਲਾਕਾ ਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਮ੍ਰਿਤਕਾ ਪ੍ਰਵਾਸੀ ਪਰਿਵਾਰ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ, ਜੋ ਘਰ ਤੋਂ ਪੇਪਰ ਦੇਣ ਲਈ ਗਈ ਸੀ ਪਰ ਵਾਪਸ ਨਹੀਂ ਮੁੜੀ, ਜਿਸ ਤੋਂ ਬਾਅਦ ਉਸ ਦੀ ਲਾਸ਼ ਮਿਲੀ ਹੈ।
ਜਿਹੜੀ ਕੁੜੀ ਦੀ ਮਿਲੀ ਬੋਡੀ, ਕਿਹੜੀ ਜਗ੍ਹਾ ਤੋਂ ਮਿਲੀ ਜੀ ਇਹ?
ਇਹ ਸਰ ਭਾਮੀਆਂ ਰੋਡ ਤੋਂ ਮਿਲੀ ਹੈ।
ਸਰ ਸਾਹਮਣੇ ਜੀ। ਹਾਂਜੀ ਸਰ।
ਭਾਮੀਆਂ ਰੋਡ ਤੋਂ ਮਿਲੀ ਹੈ।
ਸਰ, ਕੀ ਨਾਮ ਹੈ ਕੁੜੀ ਦਾ, ਕਦੋਂ ਹੋਈ ਸੀ?
ਹਲੇ ਨਾਂ ਨਹੀਂ ਪਤਾ ਲੱਗਾ ਕੁੜੀ ਦਾ।
ਤੇ ਸਰ, ਕੁੜੀ ਰਹਿਣ ਵਾਲੀ ਕਿੱਥੇ ਦੀ, ਕਦੋਂ ਘਰ ਤੋਂ ਮਿਸ ਹੋਈ ਜੀ?
ਇਹ ਕੱਲ੍ਹ ਦੀ ਹੈ ਪਤਾ ਲੱਗਾ ਜਾਂ ਕੱਲ੍ਹ ਦੀ ਮਿਸ ਹੋਈ ਹੈ।
ਕੋਈ ਪਰਿਵਾਰਾਂ ਕੰਪਲੀਟ ਵੀ ਕੀਤੀ ਸੀ?
ਕੀਤੀ ਹੋਇਆ ਉਹਨਾਂ ਨੇ ਕੰਪਲੇਂਟ, ਹਲੇ ਆਏ ਨਹੀਂ ਸਾਡੇ ਕੋਲ ਹਲੇ। ਕੰਪਲੇਂਟ ਤਾਂ ਕੀਤੀ ਉਹਨਾਂ ਨੇ।
ਤੇ ਸਰ, ਕਿੰਨੀ ਕੁ ਉਮਰ ਹੈ ਜੀ ਕੁੜੀ ਦੀ?
ਕਰੀਬ 16-17 ਸਾਲ ਹੈ।
ਤੇ ਕੀ ਇਹ ਸਕੂਲ ਗਈ ਸੀ ਜਾਂ ਕੀ ਉਹ ਕੀ ਮਤਲਬ ਕੰਪਲੀਟ ਵਗੈਰਾ ਦਿੱਤੀ?
ਸਕੂਲ ਗਈ ਸੀ ਕੱਲ੍ਹ। ਸਕੂਲ ਗਈ ਸੀ, ਪੇਪਰ ਸੀਗਾ ਕਹਿੰਦੇ ਕੱਲ੍ਹ ਇਹਦਾ। ਹਾਂ, ਉਹ ਤੋਂ ਬਾਅਦ ਗਾਇਬ ਹੈ ਘਰੋਂ।
ਤੇ ਸਰ, ਪਤਾ ਲੱਗਾ ਜੀ ਕਿਹੜੀ ਜਗ੍ਹਾ ਤੋਂ ਮਿਲੀ ਹੈ, ਕਿਸ ਹਾਲਾਤਾਂ ਦੇ ਵਿੱਚ ਜਿਹੜੀ ਲੜਕੀ ਦੀ ਬੋਡੀ ਮਿਲੀ?
ਇੱਦਾਂ ਹੀ ਪਈ ਹੈ, ਕੰਬਲ 'ਚ ਲਪੇਟੀ ਮਿਲੀ ਹੈ।
ਤੇ ਸਰ, ਕੋਈ ਗਲਤ ਕੰਮ ਤਾਂ ਨਹੀਂ ਹੋਇਆ ਜੀ ਕੁੜੀ ਨਾਲ?
ਇਹ ਤਾਂ ਜੀ ਹੁਣ ਬੋਰਡ ਬਣੂਗਾ, ਮੈਂ ਡਾਕਟਰਾਂ ਦਾ, ਉਹ ਦੱਸਣਗੇ। ਠੀਕ ਹੈ ਜੀ।
ਤੇ ਸਰ, ਕਿੰਨੇ ਕੋਈ ਪਤਾ ਲੱਗਾ ਜੀ ਜਿਹੜੀ ਲੜਕੀ ਦੀ ਬੋਡੀ ਕਿੱਥੇ ਕਿੰਨੇ ਵਜੇ ਮਿਲੀ?
7:15 ਵਜੇ ਸਾਨੂੰ ਪਤਾ ਲੱਗਾ, 7:30 ਵਜੇ। ਠੀਕ ਹੈ। ਅਸੀਂ ਮੌਕੇ 'ਤੇ ਜਾ ਕੇ ਬੋਡੀ ਲਿਆ ਕੇ ਮੋਰਚਰੀ 'ਚ ਰੱਖ ਲਈ। ਬੋਰਡ ਬਣੂਗਾ, ਉਹਨਾਂ ਦੇ ਵਾਰਸ ਆਉਣਗੇ, ਉਹਨਾਂ ਦੇ ਬਿਆਨਾਂ 'ਤੇ ਪਰਚਾ ਹੋ ਜੂ, ਜੋ ਵੀ ਹੋਇਆ ਕਾਰਵਾਈ ਬਣਦੀ ਅਗਲੀ ਹੋਊਗੀ।
ਤੇ ਇਸ ਪਰਿਵਾਰ ਨੇ ਜਿਹੜੀ ਰਿਪੋਰਟ ਕਦੋਂ ਲਿਖਾਈ ਸੀ ਮਿਸਿੰਗ ਦੀ?
ਕੱਲ੍ਹ ਹੀ ਲਿਖਾਈ ਦੀ, ਆਪਣੇ ਕੋਲ ਨਹੀਂ ਹੈਗੀ ਰਿਪੋਰਟ ਇਹਦੀ। ਰਿਪੋਰਟ ਤਾਂ ਇੱਧਰ ਕਿਤੇ 3 ਨੰਬਰ ਡਿਵੀਜ਼ਨ ਪਤਾ ਨਹੀਂ ਕਿੱਥੇ ਲਿਖਾਈ ਹੈ ਇਹਨਾਂ ਨੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਸਰ, ਤੁਸੀਂ ਕਿਹੜੇ ਥਾਣੇ ਤੋਂ?
ਮੈਂ ਭਾਮੀਆਂ ਚੌਂਕੀ ਤੋਂ ਜੀ, ਜਮਾਲ ਥਾਣਾ ਮੁੰਡੀਆਂ ਕਲਾਂ ਚੌਂਕੀ ਤੋਂ, ਥਾਣਾ ਜਮਾਲ।
ਹਾਂਜੀ। ਸ਼ੁਭ ਨਾਮ ਕੀ ਸਰ ਤੁਹਾਡਾ ਜੀ?
ASI Sukhdev Singh.
Thank you ਜੀ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।